ਕਿੱਥੋਂ ਐਵੇਂ ਵਿਹਲਾ ਫਿਰ ਕੇ ਸਾਰਾ ਦਿਨ ਵਿਹਲਾ ਫਿਰਦਾ ਰਹਿਣਾ ਆ, ਕੰਮ ਕਾਰ ਤੈਨੂੰ ਕੋਈ ਹੈ ਹੀ ਨਹੀਂ ਆ।
ਭਾਬੀ, ਮੈਨੂੰ ਭੁੱਖ ਬੜੀ ਲੱਗੀ ਆ, ਰੋਟੀ ਖਾਣੀ ਆ।
ਹਾਂ, ਤੈਨੂੰ ਵਿਹਲੇ ਨੂੰ ਇਕੱਲੇ ਨੂੰ ਭੁੱਖ ਲੱਗਦੀ ਆ, ਹੋਰ ਤਾਂ ਕੋਈ ਇੱਥੇ ਹੈ ਹੀ ਨਹੀਂ ਆ। ਜਾਂ ਕੋਈ ਕੰਮ ਹੀ ਕਰ ਲੈ ਕਿਤੇ, ਰੋਟੀਆਂ ਬਾਅਦ ਚ ਖਾ ਲਈ। ਮੇਰਾ ਸੂਟ ਸੀਨੇ ਦੇ ਕੇ ਆ ਪਹਿਲਾਂ, ਰੋਟੀ ਦੀ ਤੈਨੂੰ ਭੁੱਖ ਲੱਗੀ ਜੜੀ। ਪਿੱਛੇ ਹੋ ਹੁਣ, ਮੈਂ ਇੱਥੋਂ ਝਾੜੂ ਫੇਰਾਂ, ਵਿਹਲਾ ਨਾ ਹੋਵੇ ਤੇ।
ਲਾਡੀ, ਆ ਜਾ, ਤੂੰ ਮੂੰਹ ਹੱਥ ਧੋ ਲਾ, ਮੈਂ ਤੈਨੂੰ ਰੋਟੀ ਪਾ ਦਿੰਨੀ ਆ।
ਰੁਕ ਜਾ, ਮੈਂ ਅੰਦਰੋਂ ਸੂਟ ਲੈ ਕੇ ਆਨੀ ਆ ਤੇ ਸੀਨੇ ਦੇ ਕੇ ਆ ਮੇਰਾ ਸੂਟ, ਫਿਰ ਦਵਾਂਗੀ ਤੈਨੂੰ ਰੋਟੀਆਂ ਮੈਂ।
ਲਾਡੀ, ਚੱਲ ਜਾ ਦੇ ਆ ਸੀਨੇ।
ਆ ਲੈ ਫੜ, ਹੁਣ ਸਿੱਧਾ ਜਾਈ ਤੇ ਸਿੱਧਾ ਆਈ।
ਕਿਰਨ, ਆ ਵੀ ਲੈ ਜਾ ਅੰਦਰ। ਪਤਾ ਨਹੀਂ ਤੂੰ ਕਿਉਂ ਇਹਦੇ ਮਗਰ ਹੀ ਪਈ ਰਹਿਨੀ ਆ।
ਮੰਮੀ, ਮੈਂ ਕੀ ਇਹਦੇ ਮਗਰ ਪਈ ਰਹਿੰਦੀ ਆ? ਕੰਮ ਨਾ ਕੋਈ ਕਾਰ ਉਹਨੂੰ, ਵਿਹਲਾ ਰਹਿੰਦਾ ਸਾਰੀ ਦਿਹਾੜੀ, ਕਦੀ ਉੱਧਰ ਤੇ ਕਦੀ ਉੱਧਰ, ਸਿੱਧੜਾ ਨਾ ਹੋਵੇ ਤਾਂ ਕਿਸੇ ਥਾਂ ਦਾ।
ਕਿਰਨ, ਕਿਉਂ ਉਹਦੇ ਵਿਚਾਰੇ ਦੇ ਮਗਰ ਪਈ ਰਹਿਨੀ ਆ ਤੂੰ? 24 ਘੰਟੇ ਗੱਲਾਂ ਹੀ ਸੁਣਾਉਂਦੀ ਰਹਿਨੀ ਆ। ਜੇ ਰੱਬ ਨੇ ਉਹਨੂੰ ਸਿੱਧਾ ਬਣਾ ਦਿੱਤਾ, ਉਹਦੇ ਵਿੱਚ ਉਹਦਾ ਕੀ ਕਸੂਰ ਆ?
ਮੈਂ ਮਗਰ ਪਈ ਰਹਿੰਦੀ ਆ, ਵਿਹਲਾ ਬੈਠਾ ਇੱਥੇ ਰੋਟੀਆਂ ਖਾਣ ਨੂੰ, ਮਗਰ ਮੈਂ ਇਹਦੇ ਪਈ ਰਹਿੰਦੀ ਆ।
ਪਤਾ ਨਹੀਂ ਕਿਉਂ ਮੇਰੇ ਪੁੱਤ ਦੇ ਮਗਰ ਪਈ ਰਹਿੰਦੀ ਆ। ਰੋਟੀਆਂ ਨੋਲਦੀ ਰਹਿੰਦੀ ਵਿਚਾਰੇ ਦੀਆਂ। ਉਹ ਕਿੰਨੀਆਂ ਕੁ ਰੋਟੀਆਂ ਖਾਂਦਾ ਕਿਤੇ, ਦੋ ਰੋਟੀਆਂ ਖਾਂਦਾ ਆ, ਉਹ ਵੀ ਇਹਨੂੰ ਭਾਰੂ ਲੱਗਦੀਆਂ ਉਹਦੀਆਂ।
ਲੱਭਣ ਕਿਰਨ, ਉਹ ਕਿਰਨ,
ਹਾਂਜੀ।
ਤੂੰ ਕਿੱਥੇ ਵੜੀ ਆ?
ਮੈਂ ਕੰਮ ਕਰਨ ਡਈ ਰਸੋਈ 'ਚ।
ਮੰਮੀ ਗਈ ਕਿਤੇ?
ਮੰਮੀ ਗੁਆਂਢੀਆਂ ਦੇ ਘਰ ਗਏ ਆ।
ਅੱਛਾ ਅੱਛਾ ਅੱਛਾ, ਕੀ ਗੱਲ, ਤੂੰ ਬੜਾ ਮੂੰਹ ਜਿਹਾ ਬਣਾਇਆ, ਕੋਈ ਗੱਲ ਹੋਈ ਆ?
ਗੱਲ ਕੀ ਹੋਣੀ ਆ ਯਾਰ, ਭਰਾ ਤੁਹਾਡਾ ਕੋਈ ਗੱਲ ਮੇਰੀ ਮੰਨਦਾ ਹੈ ਨਹੀਂ ਆ। ਉਹਨੂੰ ਕਿਸੇ ਗੱਲ ਦੇ ਨਾ ਮਤਲਬ ਪਤਾ ਹੀ ਨਹੀਂ ਲੱਗਦਾ ਵਾ, ਕੀ ਕਰਾਂ ਮੈਂ ਉਹਦਾ। ਸਿੱਧੜਾ ਜਿਹਾ ਬਸ ਆ ਜਾਂਦਾ, ਰੋਟੀਆਂ ਖਾ ਲਾ ਤੇ ਬਸ ਚਲ ਜਾਂਦਾ ਵਾ।
ਉਹ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਜੇ ਉਹਨੂੰ ਮਾਲਕ ਨੇ ਇਦਾਂ ਦਾ ਬਣਾਇਆ ਵਾ ਤੇ ਇਹਦਾ ਮਤਲਬ ਇਹ ਥੋੜੀ ਵੀ ਆਪਾਂ ਵੀ ਇਦਾਂ ਦਾ ਵਰਤਾਵ ਕਰੀਏ। ਤੈਨੂੰ ਮੈਂ ਕਈ ਵਾਰੀ ਸਮਝਾਇਆ ਵਾ ਵੀ ਐਵੇਂ ਨਾ ਅੱਡੋ ਫਾਇਲ ਲਿਆ ਕਰ, ਤੂੰ ਮਿੰਟ ਮਿੰਟ ਤੇ ਉਹਨੂੰ ਕੰਮ ਕਹਿੰਦੀ ਰਹਿੰਦੀ ਆ। ਬਾਅਦ ਚ ਤੈਨੂੰ ਪਤਾ ਮੰਮੀ ਮੇਰੇ ਨਾਲ ਗੱਲ ਕਰਦੇ ਆ, ਤੇਰੇ ਨਾਲ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ। ਐਦਾਂ ਥੋੜੀ ਘਰ ਚੱਲਦੇ ਆ।
ਤੇ ਕਿੱਦਾਂ ਚੱਲਦੇ ਆ ਫਿਰ? ਤੁਸੀਂ ਕੰਮ ਕਰਦੇ ਰਹਿੰਦੇ ਸਾਰੀ ਦਿਹਾੜੀ, ਉਹ ਵਿਹਲਾ ਰਹਿੰਦਾ ਆ।
ਤੇ ਮੈਂ ਵੀ ਬਹਿ ਜਾ ਫਿਰ ਤੇਰੇ ਸਰਾਣੇ ਵਿਹਲਾ ਹੋ ਕੇ, ਘਰ ਕਿੱਦਾਂ ਚੱਲਣਾ ਵਾ? ਉਹ ਥੋੜਾ ਦਿਮਾਗ ਤੋਂ ਕੰਮ ਲਿਆ ਕਰ। ਜਦੋਂ ਜਾਈਏ ਉਦੋਂ ਵੀ ਕਲੇਸ਼, ਜਦੋਂ ਆਈਏ ਉਦੋਂ ਵੀ ਕਲੇਸ਼। ਉਹ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਉਹਨੂੰ ਕੋਈ ਕੰਮ ਨਾ ਕਿਹਾ ਕਰ।
ਤੇ ਹੁਣ ਨਹੀਂ ਘਰ ਲੱਭਣ ਡਿਆ ਕਿ ਕੋਠੇ ਚੜਿਆ ਵਾ?
ਕੋਠੇ ਕਾਠੇ ਕਿਤੇ ਨਹੀਂ ਚੜਿਆ ਉਹ, ਮੇਰਾ ਸੂਟ ਲੈ ਕੇ ਬੁਟੀਕ ਤੇ ਗਿਆ ਵਾ। ਤੇ ਜੇ ਮੇਰੇ ਲਾਗੋਂ ਇੱਕ ਦੋ ਕੰਮ ਕਰਾ ਹੀ ਦਊਗਾ ਤੇ ਕਿਹੜੀ ਆਖਰ ਆ ਚੱਲੀ ਆ? ਵੈਸੇ ਵੀ ਤੇ ਵਿਹਲੀਆਂ ਰੋਟੀਆਂ ਹੀ ਖਾਂਦਾ ਰਹਿੰਦਾ ਸਾਰੀ ਦਿਹਾੜੀ ਬਹਿ ਕੇ। ਤੇ ਕਿਤੇ ਕੰਮ ਨਾ ਕਰਾਓ ਇਹਦੇ ਕੋਲ, ਵੱਡਾ ਲਾਡ ਸਾਹਿਬ ਆਇਆ ਏ।
ਉਹ ਚੱਲ ਤੇਰੀ ਮਰਜ਼ੀ ਆ, ਮੈਂ ਤੈਨੂੰ ਸਮਝਾਉਣਾ ਹੀ ਮੈਂ ਸਮਝਾਤਾ। ਜੇ ਉਹ ਦਿਮਾਗ ਤੋਂ ਇਦਾਂ ਦਾ ਵਾ ਨਾ ਤੇ ਐਵੇਂ ਨਾ ਉਹਨੂੰ ਹੋਰ ਸ਼ਦਾਈ ਕਰੀ ਜਾ। ਅਸੀਂ ਉਹਨੂੰ ਠੀਕ ਕਰਨ ਦੇ, ਮੈਨੂੰ ਲੱਗਦਾ ਤੂੰ ਕੰਮ ਕਰਾ ਕਰਾ ਕੇ ਹੋਰ ਸ਼ਦਾਈ ਕਰ ਦੇਣਾ ਉਹਨੂੰ। ਹੁਣ ਮੇਰੇ ਸਰਾਣੇ ਬਹਿ ਗਈ ਆ, ਉਹ ਮੇਰੇ ਸਰਾਣੇ ਬਹਿ ਗਈ, ਜਾ ਕੋਈ ਪਾਣੀ ਧਾਣੀ ਪੁੱਛ ਲਾ, ਆਉਂਦੇ ਸਿਰ ਦੇ ਵਾਲਾਂ ਨੂੰ ਪੈ ਗਈ ਆ।
ਬੜਾ ਕਿਤੇ ਮੈਂ ਕੰਮ ਕਰਾ ਲਿਆ।
ਇਹ ਤੇ ਮੱਚੀ ਰਹਿੰਦੀ ਹੈ ਜਦੋਂ ਆਓ, ਇੱਕ ਇਹੀ ਗੱਲਾਂ ਵਾ, ਕਦੀ ਮੰਮੀ ਲੜ ਪਈ ਆ, ਕਦੀ ਉਹ ਲੜ ਪਿਆ, ਕਦੀ ਉਹ।
ਮੰਮੀ, ਭਾਬੀ ਜੀ, ਭਾਬੀ ਜੀ,
ਖਲੋ ਜਾ ਵੇ, ਖਲੋ ਜਾ, ਆ ਗਈ ਆ, ਬੂਹਾ ਹੀ ਭੰਨ ਦੇਣ ਲੱਗਾ ਵਾ।
ਭਾਬੀ ਜੀ, ਫੜਾਇਆ ਸੂਟ।
ਫੜਾ ਤੇ ਆਇਆ ਵਾ ਸੂਟ, ਤੇ ਬੂਹਾ ਕਾਹਦੇ ਲਈ ਭੰਨ ਦੇਣ ਲੱਗਾ ਵਾ?
ਭਾਬੀ ਜੀ, ਵੱਡਾ ਵੀਰ ਆ ਗਿਆ ਵਾ।
ਵੀਰ ਤੇ ਆ ਗਿਆ ਵਾ ਤੇਰਾ ਘਰੇ, ਬਾਅਦ ਚ ਮਿਲ ਲਈ ਉਹਨੂੰ। ਚੱਲ ਪਹਿਲਾਂ ਹਵੇਲੀ ਚ ਉੱਥੇ ਜਾ ਕੇ ਘਾਹ ਸਾਫ਼ ਕਰ, ਵੱਡਾ ਆ ਵੀਰ ਨੂੰ ਮਿਲਣ ਵਾਲਾ। ਜਾ ਉੱਥੇ ਜਾ ਕੇ ਘਾਹ ਸਾਫ਼ ਕਰਕੇ ਆ, ਕਿੰਨਾ ਘਾਹ ਚੜਿਆ ਵਾ। ਚੱਲ ਉਹ ਵੇਖ ਲੈ ਕਿੰਨਾ ਘਾਹ ਚੜਿਆ ਵਾ, ਸਾਰਾ ਘਾਹ ਸਾਫ਼ ਕਰਕੇ ਹੀ ਆਈ। ਓਨਾ ਚਿਰ ਨਾ ਵੜੀ ਅੰਦਰ ਜਿੰਨਾ ਚਿਰ ਘਾਹ ਨਹੀਂ ਸਾਫ਼ ਹੁੰਦਾ, ਤੇ ਲਿਬੜੇ ਪੈਰ ਨਾ ਲੈ ਕੇ ਆਈ। ਰੋਟੀ ਵੀ ਤੈਨੂੰ ਮੈਂ ਇੱਥੇ ਫੜਾ ਜਾਂਗੀ, ਠੀਕ ਹੈ ਨਾ? ਜਾ ਜਾ ਕੇ ਘਾਹ ਸਾਫ਼ ਕਰ।
ਲਾਡੀ, ਆ ਕੀ ਕਰਨ ਡਿਆ ਤੂੰ? ਤੈਨੂੰ ਕਿਹਨੇ ਕਿਹਾ ਕਰ ਹੈਂ?
ਮੰਮੀ, ਭਾਬੀ ਨੇ ਕਿਹਾ ਸੀਗਾ।
ਚੱਲ ਆ, ਰੋਟੀ ਦੇਵਾਂ ਤੈਨੂੰ। ਸਵੇਰ ਦੀ ਰੋਟੀ ਨਹੀਂ ਖਾਧੀ ਤੇ ਫੇਰ ਤੈਨੂੰ ਇੱਥੇ ਲਾਤਾ ਉਹਨੇ। ਭਾਬੀ ਤੇਰੀ ਦਾ ਤੇ ਕੰਮ ਹੀ ਇਹੋ ਆ। ਪਤਾ ਨਹੀਂ ਇਹ ਕਿੱਦਾਂ ਦੀ ਆ ਗਈ ਆ ਕਿਤੇ ਸਾਡੇ ਘਰ ਵਿੱਚ, ਵੇਖ ਹੀ ਨਹੀਂ ਸਿਖਾਉਂਦੀ ਤੈਨੂੰ ਤੇ। ਚੱਲ ਉੱਠ ਆ ਮੇਰਾ ਪੁੱਤ, ਮੈਂ ਤੈਨੂੰ ਰੋਟੀ ਦੇਵਾਂ।
ਮੰਮੀ, ਭਾਬੀ ਨੇ ਗੁੱਸੇ ਹੋਣਾ ਵਾ।
ਨਹੀਂ ਨਹੀਂ, ਆ ਹਾਂ ਤੂੰ, ਉੱਠ ਉੱਠ, ਚੱਲ ਆ ਉੱਠ, ਸੁੱਟ ਦੇ ਘਾਹ ਜਿਹਾ। ਆ ਅੱਜ ਮੈਂ ਜੀਤੇ ਨਾਲ ਵੀ ਚੰਗੀ ਤਰ੍ਹਾਂ ਗੱਲ ਕਰਦੀ ਆ ਨਾ, ਇਹ ਤਾਂ ਰੋਜ਼ ਦਾ ਕੰਮ ਹੋ ਗਿਆ ਆ। ਕੀ ਕਰੀ ਜਾਨਾ ਤੂੰ? ਹੱਥਾਂ ਨੂੰ ਸਾਬਣ ਹੀ ਲਾਈ ਜਾਨਾ ਆ। ਧੋ ਚੰਗੀ ਤਰ੍ਹਾਂ। ਚੱਲ ਚੱਲ ਅੰਦਰ, ਰੋਟੀ ਪਾ ਕੇ ਦਵਾਂ।
ਵੇ ਜੀਤੇ, ਜੀਤੇ, ਸੌਂ ਗਿਆ ਆ?
ਹਾਂਜੀ। ਉਹ ਮੇਰੀ ਅੱਖ ਲੱਗੀ ਹਲੇ, ਦੱਸੋ।
ਮੈਂ ਦੱਸਣਾ ਕੀ ਆ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਕਿਹੜੀ ਗੱਲ?
ਕਿਰਨ ਨੂੰ ਸਮਝਾਇਆ ਕਰ, ਇਹ ਕਿਉਂ ਲਾਡੀ ਨਾਲ ਇਦਾਂ ਕਰਦੀ ਆ? ਤੂੰ ਦੱਸ ਹਾਂ ਮੈਨੂੰ। ਮੈਂ ਤਾਂ ਇੰਨਾ ਦੁਖੀ ਹੋ ਗਈ ਨਾ, ਇਹ ਤੋਂ ਕੋਈ ਹਿਸਾਬ ਹੀ ਨਹੀਂ ਆ। ਜੇ ਰੱਬ ਨੇ ਉਹਨੂੰ ਇਦਾਂ ਦਾ ਬਣਾ ਦਿੱਤਾ ਆ ਤੇ ਉਹਦਾ ਕੀ ਕਸੂਰ ਆ?
ਉਹ ਮੰਮੀ, ਤੁਹਾਨੂੰ ਕੀ ਲੱਗਦਾ ਮੈਂ ਨਹੀਂ ਸਮਝਾਉਂਦਾ? ਉਹ ਮੈਂ ਕਿੰਨੀ ਵਾਰੀ ਕਹਿ ਕਹਿ ਕੇ ਵੇਖ ਲਿਆ ਉਹਨੂੰ। ਦੱਸੋ ਮੈਂ ਸਿਰ ਪਾੜਦਾ ਹੁਣ? ਉਹਦੇ ਵੱਲ ਦੀ ਗੱਲ ਕਰਾਂ ਤਾਂ ਬੁਰਾ, ਤੁਹਾਡੇ ਵੱਲ ਦੀ ਕਰਾਂ ਤਾਂ ਬੁਰਾ। ਦੱਸੋ ਮੈਂ ਕਿੱਥੇ ਜਾਵਾਂ? ਮੈਂ ਵਿੱਚ ਫਸਿਆ ਜੀ।
24 ਘੰਟੇ ਉਹਦੇ ਮਗਰ ਪਈ ਰਹਿੰਦੀ, ਆਹ ਕਰਦੇ, ਉਹ ਕਰਦੇ, ਆਹ ਕਰਦੇ। ਮੈਂ ਤੇ 20 ਵਾਰੀ ਕਿਹਾ ਮੈਨੂੰ ਦੱਸ ਦਿਆ ਕਰ, ਮੈਂ ਕੰਮ ਕਰ ਦਿਆ ਕਰਾਂਗੀ, ਉਹਨੂੰ ਨਾ ਕਿਹਾ ਕਰ ਵਿਚਾਰੇ ਨੂੰ।
ਉਹ ਮੰਮੀ, ਮੇਰੀ ਗੱਲ ਸੁਣੋ, ਤੇ ਇੱਕ ਅੱਧਾ ਕੰਮ ਲਾਗੋਂ ਕਰਾ ਦਿੰਦਾ ਤੇ ਕਿਹੜੀ ਆਖਰ ਆਉਣ ਵਾਲੀ ਗੱਲ ਆ? ਘਰ ਹੀ ਤੇ ਰਹਿੰਦਾ ਵਾ। ਨਾਲੇ ਉਹ ਕਿਹੜਾ ਉਹਦੇ ਕੋਲ ਬੋਰੀਆਂ ਚਕਾਉਂਦੀ ਆ? ਘਰ ਦਾ ਹੀ ਆ ਨਾ ਕੋਈ ਕੰਮ, ਕੋਈ ਬਜ਼ਾਰੋਂ ਚੀਜ਼ ਵਸਤ ਲੈ ਆਇਆ, ਆਹ ਨਿੱਕਾ ਮੋਟਾ ਕੰਮ ਕਰ ਲਿਆ। ਤੁਸੀਂ ਐਵੇਂ ਨਾ ਇਸ਼ੂ ਬਣਾਇਆ ਕਰੋ ਨਿੱਕੀ ਨਿੱਕੀ ਗੱਲ ਨੂੰ, ਇੱਦਾਂ ਘਰ ਖਰਾਬ ਹੁੰਦੇ ਆ।
ਜੀਤੇ, ਵੇਲਾ ਕਰ ਲਈ ਨਾ ਤੂੰ ਵੀ ਉਹਦੇ ਵੱਲ ਦੀ ਗੱਲ। ਮੈਂ ਇੱਕ ਮਾਂ ਆ, ਮੈਨੂੰ ਪੁੱਛ ਕੇ ਵੇਖ ਮੇਰੇ ਦਿਲ ਤੇ ਕੀ ਬੀਤਦੀ ਆ। ਜਦੋਂ ਉਹਨੂੰ ਹਰ ਇੱਕ ਕੰਮ ਕਹਿੰਦੀ ਆ, ਕੋਈ ਕੰਮ ਉਹਦੇ ਕੋਲ ਨਹੀਂ ਹੁੰਦਾ ਤੇ ਰੋਟੀ ਦੇਣ ਲੱਗੇ 20 ਗੱਲਾਂ ਸੁਣਾਉਂਦੀ ਆ। ਕਿੰਨੀਆਂ ਕੁ ਰੋਟੀਆਂ ਵਿਚਾਰਾ ਖਾ ਲੈਂਦਾ? ਇੱਕ ਦੋ ਤੇ ਰੋਟੀ ਖਾਂਦਾ ਆ।
ਤੇ ਮੈਂ ਦੱਸੋ ਮੰਮੀ ਕੀ ਕਰਾਂ ਹੁਣ? ਤੁਸੀਂ ਮੇਰੇ ਨਾਲ ਗੱਲਾਂ ਕਰਨ ਲੱਗ ਪੈਂਦੇ ਜੇ, ਉਹ ਮੈਨੂੰ ਕੁਝ ਹੋਰ ਦੱਸੀ ਜਾਂਦੀ ਆ। ਮੈਂ ਘਰ ਛੱਡਦਾ, ਕਿਰਾਏ 'ਤੇ ਕਮਰਾ ਲੈ ਲਾਂ ਮੈਂ? 2 ਮਿੰਟ ਸੌਣਾ ਹੁੰਦਾ ਵਾ, ਕਦੀ ਉਹ ਆ ਜਾਂਦੀ ਤੇ ਕਦੀ ਤੁਸੀਂ। ਉਹ ਮੰਮੀ, ਮੇਰਾ ਵੀ ਭਰਾ ਵਾ, ਮੈਨੂੰ ਵੀ ਉਹਦਾ ਓਨਾ ਹੀ ਦੁੱਖ ਹੁੰਦਾ ਵਾ। ਸਗੋਂ ਮੈਂ ਤਾਂ ਦੋ ਤਿੰਨ ਬੰਦਿਆਂ ਨੂੰ ਕਿਹਾ ਵਾ ਉਹਦੇ ਰਿਸ਼ਤੇ ਵੱਲੋਂ ਵੀ ਕੁੜੀ ਕਾੜੀ ਕੋਈ ਚੰਗੀ ਮਿਲ ਜੇ, ਚਲੋ ਵਿਆਹ ਦੀਏ, ਤੇ ਤੁਸੀਂ ਨਾਲ ਮੈਨੂੰ ਵੀ ਪੁਣੀ ਜਾਣ ਡੇ ਜੇ।
ਤੂੰ ਤੇ ਕਰ ਲੈਣਾ ਨਾ ਗੁੱਸਾ, ਪਰ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ? ਚੱਲ ਆ ਜਾ, ਗਵਾਂਢੀਆਂ ਦੇ ਘਰ ਚੱਲੀਏ, ਉਹਨਾਂ ਦੇ ਮੁੰਡੇ ਨੂੰ ਵਿਚਾਰੇ ਨੂੰ ਸੱਟ ਲੱਗ ਗਈ ਸੀ, ਮੈਂ ਕਿਹਾ ਪਤਾ ਲੈ ਆਈਏ।
ਚਲੋ। ਉਹ ਸੱਟ ਲੱਗੀ ਕਿਹਨੂੰ ਮੰਮੀ?
ਉਹਨਾਂ ਦੇ ਨਿੱਕੇ ਮੁੰਡੇ ਗੁਰਜੰਟ ਨੂੰ।
ਓਹੋ, ਤੇ ਮੁੰਡਾ ਹੀ ਬੜਾ ਵਧੀਆ। ਚੱਲ ਮੰਮੀ, ਤੇਰੇ ਬਹਾਨੇ ਮੈਂ ਪਤਾ ਲੈ ਆਉਣਾ, ਨਹੀਂ ਤੇ ਮੈਨੂੰ ਮੁੜ ਕੇ ਕਿੱਥੇ ਟਾਈਮ ਲੱਗਣਾ ਵਾ।
ਆਹੋ, ਤਾਂ ਹੀ ਮੈਂ ਕਹਿਣ ਡਈ ਵੀ ਚੱਲ ਆ ਜਾ ਚੱਲੀਏ, ਪਤਾ ਕਰ ਆਉਂਦੇ ਆ, ਖਬਰ ਲੈ ਆਈਏ ਵਿਚਾਰੇ ਦੀ।
ਚਲੋ।
ਆ ਕੀ ਕੀਤਾ ਵੇ? ਪਾਣੀ ਡੋਲ ਕੇ ਬਹਿ ਗਿਆ। ਤੈਨੂੰ ਕਿੰਨੀ ਵਾਰੀ ਕਿਹਾ ਰੋਟੀ ਚੱਜ ਨਾਲ ਖਾਇਆ ਕਰ। ਤੇਰੀ ਕਰਤੂਤ ਹੈਗੀ ਇੱਥੇ ਬਹਿ ਕੇ ਰੋਟੀ ਖਾਣ ਦੀ? ਉਹੋ ਜੀ ਤੇਰੀ ਮਾਂ, ਜਦੋਂ ਕਹੋ ਤੇ ਦੋਵਾਂ ਨੂੰ ਮਿਰਚਾਂ ਲੱਗਦੀਆਂ ਵਾ। ਹੈਗੀ ਕਰਤੂਤ ਇੱਥੇ ਬਹਿ ਕੇ ਖਾਣ ਦੀ? ਪਹਿਲਾਂ ਦੱਸ ਮੈਨੂੰ। ਬਾਹਰ ਨਾ ਮੰਜਾ ਡਾ ਕੇ ਉੱਥੇ ਬੰਦਿਆਂ ਵਾਂਗੂ ਉੱਥੇ ਖਾਇਆ ਕਰ। ਅੱਕੀ ਕੰਜਰਖਾਨਾ ਪਾਇਆ ਦਾ ਵਾ। ਜਾ ਪੋਚਾ ਲੈ ਕੇ ਆ ਤੇ ਸਾਫ਼ ਕਰ ਇੱਥੇ।
ਭਾਬੀ, ਮੇਰੇ ਕੋਲ ਗਲਤੀ ਹੋ ਗਈ, ਤੁਸੀਂ ਇਦਾਂ ਕਾਹਲੀ ਬੋਲਣ ਦੇ ਜੇ ਮੇਰੇ ਨਾਲ? ਮੈਨੂੰ ਰੋਟੀ ਤੇ ਸਵਾਦ ਤਰ੍ਹਾਂ ਖਾਣ ਦਿਆ ਕਰੋ।
ਕਿੱਦਾਂ ਜ਼ਬਾਨ ਲੜਾਉਣਾ ਆ? ਤੇਰੀ ਵਜ੍ਹਾ ਕਰਕੇ ਨਾ ਮਾਂ ਪੁੱਤ ਰੋਜ਼ ਮੇਰੀ ਬੇਇੱਜ਼ਤੀ ਕਰਦੇ ਆ। ਵੱਡਾ ਆ, ਜਾ ਪੋਚਾ ਲੈ ਕੇ ਤੇ ਲਾ ਇੱਥੇ ਪੋਚਾ।
ਭਾਬੀ, ਮੈਂ ਅੱਗੇ ਵੀ ਬੜਾ ਕੰਮ ਕਰਕੇ ਆਇਆ ਵਾਂ, ਮੇਰੇ ਕੋਲ ਨਹੀਂ ਪੋਚਾ ਲੱਗਣਾ, ਤੁਸੀਂ ਪੋਚਾ ਆਪੇ ਲਾ ਦਿਓ।
ਬਹੁਤ ਜ਼ਬਾਨ ਲੜਾਉਣਾ ਤੂੰ, ਚੱਲ ਲੈ ਕੇ ਪੋਚਾ ਲਾ।
ਭਾਬੀ, ਮੈਂ ਨਹੀਂ ਲਾਉਣਾ, ਮੇਰੇ ਕੋਲ ਨਹੀਂ ਲੱਗਣਾ ਪੋਚਾ।
ਜ਼ਬਾਨ ਲੜਾਉਣਾ, ਚੱਲ ਲੈ ਕੇ ਪੋਚਾ ਲੈ ਕੇ ਆ।
ਭਾਬੀ, ਨਹੀਂ ਲੱਗਣਾ ਮੇਰੇ ਕੋਲ।
ਕਿਰਨ, ਕੀ ਕਰਨ ਡਈ ਆ ਤੂੰ?
ਚੱਲ ਲੈ ਕੇ ਆ।
ਹੈਂ, ਵੇਖਿਆ ਜੀਤੇ, ਤੈਨੂੰ ਮੈਂ ਆਨੀ ਸੀ ਨਾ, ਪ੍ਰੂਫ ਮਿਲ ਗਿਆ ਨਾ ਤੈਨੂੰ।
ਉਹ ਤੈਨੂੰ ਅਕਲ ਹੈ ਮਾੜੀ ਮੋਟੀ ਕਿ ਨਹੀਂ? ਜੋ ਦਿਮਾਗ ਤੋਂ ਇਦਾਂ ਵਾ ਤੇ ਤੂੰ ਚਪੇੜਾ ਮਾਰੇਂਗੀ ਉਹਨੂੰ? ਉਹ ਥੋੜਾ ਆਪਣੇ ਦਿਮਾਗ ਤੋਂ ਕੰਮ ਲੈ। ਉਹਨੂੰ ਤੇ ਅੱਗੇ ਰੱਬ ਨੇ ਉਦਾਂ ਦਾ ਬਣਾਇਆ ਵਾ ਤੇ ਤੂੰ ਚੰਗੀ ਭਲੀ ਨਾਲ ਉਦਾਂ ਦੀ ਹੋਈ ਆ। ਕਿਹੜੀ ਐਡੀ ਆਖਰ ਆ ਗਈ ਜਿਹੜਾ ਤੂੰ ਚਪੇੜ ਚੁੱਕ ਲਈ ਆ?
ਵੇਖਾਂ ਹਾਂ, ਕੀ ਹਾਲ ਬਣਾ ਦਿੱਤਾ ਮੇਰੇ ਮੁੰਡੇ ਦਾ। ਵੇਖ ਲਿਆ ਜੀਤੇ ਆਪਣੇ ਅੱਖੀਂ, ਕਦੀ ਭਾਂਡੇ ਮਜਾਉਂਦੀ ਆ, ਕਦੀ ਪੋਚੇ ਮਰਵਾਉਂਦੀ ਆ ਤੇ ਕਦੀ ਉਧਰੋਂ ਘਾਹ ਪਟਾਉਂਦੀ ਰਹਿੰਦੀ ਆ ਗਰਮੀ 'ਚ।
ਉਹ ਮੈਂ ਤੇ ਮੰਮੀ ਉਹਨਾਂ ਦੀਆਂ ਗੱਲਾਂ ਤੇ ਯਕੀਨ ਹੀ ਨਹੀਂ ਕਰਦਾ, ਪਰ ਅੱਜ ਆਹ ਤੇ ਮੈਂ ਆਪਣੇ ਅੱਖੀਂ ਵੇਖ ਲਿਆ ਵਾ। ਹੁਣ ਧਿਆਨ ਨਹੀਂ ਚੁੱਕਣ ਦੀ ਤਾਂ ਤੂੰ।
ਕਿਰਨ, ਮੇਰੀ ਗੱਲ ਸੁਣ, ਮੰਨ ਲਾ ਜੇ ਤੇਰੇ ਘਰ ਕੋਈ ਧੀ ਪੁੱਤ ਇਦਾਂ ਦਾ ਸਿੱਧਰਾ ਹੋ ਜੇ, ਤੂੰ ਉਹਨੂੰ ਘਰੋਂ ਕੱਢ ਦੇਂਗੀ ਜਾਂ ਕੋਈ ਉਹਦੇ ਕੋਲ ਕੰਮ ਕਰਾਏਗਾ ਤੂੰ ਬਰਦਾਸ਼ਤ ਕਰੇਂਗੀ? ਦੱਸ ਨਾ ਮੈਨੂੰ, ਕਦੀ ਸੋਚ। ਮੈਂ ਹੁਣ ਘਰੋਂ ਥੋੜੀ ਕੱਢ ਦੇਣਾ ਆ। ਮੇਰਾ ਵੀ ਦਿਲ ਦੁਖਦਾ ਆ ਜਦੋਂ ਤੂੰ ਇਹਨਾਂ ਵਿਤਕਰਾ ਕਰਦੀ ਆ।
ਮੰਮੀ, ਮੈਂ ਤਾਂ ਗੱਲ ਸੋਚੀ ਨਹੀਂ। ਮੈਨੂੰ ਮਾਫ ਕਰ ਦਿਓ। ਅੱਜ ਤੋਂ ਬਾਅਦ ਮੈਂ ਇਹਨੂੰ ਦਿਓਰ ਨਹੀਂ ਭਰਾ ਸਮਝਾਂਗੀ। ਲਾਡੀ, ਮੈਨੂੰ ਮਾਫ ਕਰ ਦੇ। ਅੱਜ ਤੋਂ ਬਾਅਦ ਮੈਂ ਤੇਰੇ ਨਾਲ ਕਦੀ ਇੱਦਾਂ ਦਾ ਸਲੂਕ ਨਹੀਂ ਕਰਾਂਗੀ ਤੇ ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਂ ਅੱਜ ਤੋਂ ਬਾਅਦ ਕਦੀ ਇੱਦਾਂ ਨਹੀਂ ਕਰਾਂਗੀ।
ਠੀਕ ਹੈ ਭਾਬੀ।